ਪੂਰੇ ਦੇਸ਼ ਭਰ ਵਿੱਚ ਜਿੱਥੇ ਪਚੱਤਰਵਾਂ ਗਣਤੰਤਰ ਦਿਵਸ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਉੱਥੇ ਹੀ ਜ਼ਿਲ੍ਹਾ ਕਪੂਰਥਲਾ ਵਿਖੇ ਵੀ ਗਣਤੰਤਰ ਦਿਵਸ ਬੜੇ ਹੀ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਤਿਰੰਗਾ ਲਹਿਰਾਉਣ ਦੇ ਨਾਲ-ਨਾਲ ਵੱਖੋ-ਵੱਖ ਸਕੂਲਾਂ ਅਤੇ ਕਾਲਜਾਂ ਦੇ ਵਿਦਿਆਰਥੀਆਂ ਨੇ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤੇ। ਗਣਤੰਤਰ ਦਿਵਸ ਮੌਕੇ ਜ਼ਿਲ੍ਹਾ ਕਪੂਰਥਲਾ ਵਿੱਚ ਸ਼ਾਨਦਾਰ ਸੇਵਾਵਾਂ ਨਿਭਾਉਣ ਵਾਲੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਸਨਮਾਨਿਤ ਹੋਏ ਅਫਸਰ ਬਾਕੀ ਅਫਸਰਾਂ ਅਤੇ ਮੁਲਾਜ਼ਮਾਂ ਲਈ ਪ੍ਰੇਰਣਾ ਹਨ, ਕਿਉਂਕਿ ਇਮਾਨਦਾਰੀ ਅਤੇ ਮਿਹਨਤ ਕਦੇ ਵੀ ਬੇਕਾਰ ਨਹੀਂ ਜਾਂਦੀ। ਇਸੇ ਤਰ੍ਹਾਂ ਹੀ ਆਪਣੀ ਡਿਊਟੀ ਪ੍ਰਤੀ ਵਧੀਆ ਸੇਵਾਵਾਂ ਨਿਭਾਉਣ ਵਾਲੇ ਰਾਜਕੁਮਾਰ DSP CID ਇੰਚਾਰਜ ਕਪੂਰਥਲਾ ਨੂੰ ਡਿਪਟੀ ਕਮਿਸ਼ਨਰ ਕਪੂਰਥਲਾ ਅਤੇ ਐਸਐਸਪੀ ਕਪੂਰਥਲਾ ਵੱਲੋਂ ਸਨਮਾਨਿਤ ਕੀਤਾ ਗਿਆ। ਇਸੇ ਤਰ੍ਹਾਂ ਹੀ ਫਗਵਾੜਾ ਸ਼ਹਿਰ ਵਿੱਚ ਸੀਆਈਡੀ ਵਿੱਚ ਵਧੀਆ ਸੇਵਾਵਾਂ ਨਿਭਾਉਣ ਵਾਲੇ ਰਜਿੰਦਰ ਕੁਮਾਰ ਬਿੱਲਾ ਨੂੰ ਵੀ ਏਡੀਸੀ ਫਗਵਾੜਾ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀਆਂ ਵੱਲੋਂ ਪੁਲਿਸ ਅਫਸਰਾਂ ਦੇ ਨਾਲ-ਨਾਲ ਸ਼ਹਿਰ ਵਿੱਚ ਵਧੀਆ ਸੇਵਾਵਾਂ ਨਿਭਾਉਣ ਵਾਲੇ ਸਮਾਜ ਸੇਵੀਆਂ ਨੂੰ ਵੀ ਸਨਮਾਨਿਤ ਕੀਤਾ ਗਿਆ। ਦੇਖੋ ਮੌਕੇ ਦੀਆਂ ਤਸਵੀਰਾਂ।
ਉਹਨਾਂ ਤੋਂ ਬਾਅਦ DSP ਰਾਜਕੁਮਾਰ ਜੀ ਆਪਣਾ ਸਨਮਾਨ ਪ੍ਰਾਪਤ ਕਰਨ। ਇੰਸਪੈਕਟਰ ਜੈਮਲ ਸਿੰਘ ਤੋਂ ਬਾਅਦ ਇੰਸਪੈਕਟਰ ਸੁਖਵੀਰ ਸਿੰਘ। ਉਹਨਾਂ ਤੋਂ ਬਾਅਦ ਇੰਸਪੈਕਟਰ ਰਸ਼ਪਾਲ ਸਿੰਘ। ਇੰਸਪੈਕਟਰ ਰਸ਼ਪਾਲ ਸਿੰਘ ਆਪਣਾ ਸਨਮਾਨ ਪ੍ਰਾਪਤ ਕਰਨ।
ਦਿਖਾਵੇ ਭਾਈ, ਕਿਹੜਾ ਰੰਗ ਲਿਆਇਆ? ਕਾਲਾ ਰੰਗ। ਨਾ ਨਾ ਨਾ। ਪੀਲਾ ਰੰਗ। ਨਾ ਨਾ ਨਾ। ਲਾਲ ਰੰਗ। ਨਾ ਨਾ ਨਾ। ਮੇਰੇ ਦੇਸ਼ ਵਾਲਾ ਰੰਗ ਜਿਹੜਾ ਰਵੇ ਅੰਗ ਸੰਗ, ਦੇਸ਼ ਵਾਲਾ ਰੰਗ ਜਿਹੜਾ ਰਵੇ ਅੰਗ ਸੰਗ। ਖੂਬ ਖਿਲੀ ਗੁਲਜ਼ਾਰ, ਰੌਣਕ ਕੁੜੀਆਂ ਦੀ, ਕੁੜੀਆਂ ਦਾ।
Mahavir Jain Model School, Model Town ਦੀਆਂ।
ਦਿਖਾਵੇ ਭਾਈ, ਕਿਹੜਾ ਰੰਗ ਲਿਆਇਆ? ਕਾਲਾ ਰੰਗ। ਨਾ ਨਾ ਨਾ। ਪੀਲਾ ਰੰਗ। ਨਾ ਨਾ ਨਾ। ਲਾਲ ਰੰਗ। ਨਾ ਨਾ ਨਾ। ਮੇਰੇ ਦੇਸ਼ ਵਾਲਾ ਰੰਗ ਜਿਹੜਾ ਰਵੇ ਅੰਗ ਸੰਗ, ਦੇਸ਼ ਵਾਲਾ ਰੰਗ ਜਿਹੜਾ ਰਵੇ ਅੰਗ ਸੰਗ। ਖੂਬ ਖਿਲੀ ਗੁਲਜ਼ਾਰ, ਰੌਣਕ ਕੁੜੀਆਂ ਦੀ, ਕੁੜੀਆਂ।